ਲਓ ਵੀ ਮਿੱਤਰੋ, ਆਹ ਵੀਡੀਓ ਉਹ ਭਰਾ ਦੇਖ ਲੈਣ ਜਿਹੜੇ ਕਹਿੰਦੇ ਹੁੰਦੇ ਬਾਈ ਆਪਾਂ ਗੱਭਣ ਘੋੜੀ ਲੈਣੀ ਆ, ਭਾਵੇਂ ਮਹੀਨੇ ਦੀ ਹੋਵੇ ਭਾਵੇਂ ਪੰਜ ਮਹੀਨਿਆਂ ਦੀ ਹੋਵੇ, ਚੰਗੀ ਹੋਵੇ, ਚੰਗੇ ਖਾਨਦਾਨ ਦੀ ਹੋਵੇ, ਚੰਗੇ ਘੋੜੇ ਤੋਂ ਗੱਭਣ ਹੋਵੇ। ਤਾਂ ਮਿੱਤਰੋ ਆਹ ਵੀਡੀਓ ਦੇਖ ਲਿਓ, ਜ਼ਿਆਦਾ ਲੰਮੀ ਨਹੀਂ, ਦੋ ਕੁ ਮਿੰਟਾਂ ਦੀ ਵੀਡੀਓ, ਸਾਰੀ ਡਿਟੇਲ ਦਵਾਂ। ਘੋੜੀ ਦੀ ਗੱਭਣ ਚੈੱਕ ਪਾਸ ਆ, ਮਾਰਵਾੜੀ ਘੋੜੀ ਆ, ਖਾਨਦਾਨ ਚੰਗਾ, ਮਾਰਕਾ ਚੰਗਾ, ਬਰੀਕੀ ਚੰਗੀ ਆ, ਪੇਟਲ ਘੋੜੀ ਆ ਤੇ ਗੱਭਣ ਵੀ ਪੂਰੇ ਟੌਪ ਦੇ ਘੋੜੇ ਤੋਂ, ਥੰਮ ਦਾ ਮੰਨ ਲਓ ਬੱਚਾ ਜੀ ਤੋਂ ਗੱਭਣ ਆ। ਤੇ ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੋਂ ਜੁੜਿਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਵੀਡੀਓ ਤੀਹ ਸਤੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਆ ਤੇ ਅੱਜ ਤੁਹਾਡੇ ਲਈ ਗੱਭਣ ਘੋੜੀ ਲਿਆਏ ਆ, ਉਹ ਵੀ ਮਾਰਵਾੜੀ, ਪਰ ਦੇ ਦਵਾਂਗੇ ਜਾਇਜ਼ ਰੇਟ ਤੇ। ਮੰਨ ਲਓ ਜਿੰਨੇ 'ਚ ਤੁਹਾਨੂੰ ਗੱਭਣ ਚੰਬੀ ਘੋੜੀ ਮਿਲਣੀ ਆ, ਉਨੇ 'ਚ ਆਪਾਂ ਮਾਰਵਾੜੀ ਘੋੜੀ ਗੱਭਣ ਦੇ ਦਾਂਗੇ। ਮਾਰਕਾ ਵੀ ਚੰਗਾ, ਬਾਲ ਭੋਰਿਆਂ ਦੀ ਸਾਫ ਆ, ਹੱਥਾਂ ਪੈਰਾਂ ਦੀ ਵੀ ਸਾਫ ਆ, ਕੰਨ ਕੰਡੀਸ਼ਨ ਦੀ ਵੀ ਚੰਗੀ ਹੈ ਤੇ ਉੱਪਰੋਂ ਗੱਭਣ ਤਾਂ ਹੈਗੀ ਹੈਗੀ ਆ। ਤੇ ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ। ਸਭ ਤੋਂ ਪਹਿਲਾਂ ਬੇਨਤੀ ਇੱਕ ਨਿੱਕੀ ਜਿਹੀ, ਪਿਆਰ ਬਹੁਤ ਮਿਲਦਾ ਤੁਹਾਡੇ ਵੱਲੋਂ ਚੈਨਲ ਨੂੰ, ਜਾਨਵਰ ਵੀਡੀਓ ਪਾਉਣ ਸਾਰ ਸੇਲ ਵੀ ਹੋ ਜਾਂਦਾ ਤੇ ਧੰਨਵਾਦੀ ਰਵਾਂਗੇ ਸਾਰੀ ਉਮਰ ਤੁਹਾਡੇ ਆਹ ਚੀਜ਼ ਦੇ। ਬਸ ਛੋਟੀ ਜਿਹੀ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਬਹੁਤ ਭਰਾ ਦੇਖਦੇ ਪਰ ਸਬਸਕ੍ਰਾਈਬ ਨਹੀਂ ਹੁੰਦਾ ਚੈਨਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਦੋਸਤੋ ਸੱਠ ਕੁ ਇੰਚ ਦੀ ਘੋੜੀ ਹੈ ਜੀ, ਮਾਰਵਾੜੀ, ਕਾਲਾ ਰੰਗ ਆ, ਸਿਰਫ ਮੱਥੇ ਫੁੱਲ ਫੁੱਲ ਪੂਰਾ ਪ੍ਰੋਪਰ, ਨਾ ਛੋਟਾ ਨਾ ਵੱਡਾ, ਪੂਰਾ ਸਹੀ ਫੁੱਲ ਆ, ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਧੌਣ ਦੇਖੋ ਲੰਮੀ ਧੌਣ ਆ, ਮਣੀਆਂ ਮੁਣੀਆਂ ਬਹੁਤ ਸੋਹਣਾ, ਜਿਹਨੂੰ ਆਪਾਂ ਅੰਗਰੇਜ਼ੀ ਕਰਵ ਬੋਲ ਦਿੰਦੇ ਆ ਜਾਂ ਕਹਿ ਦਿੰਦੇ ਆ ਵੀ ਮਣੀਆਂ ਬਹੁਤ ਚੰਗਾ ਲੱਗਿਆ। ਹੱਥਾਂ ਪੈਰਾਂ ਦੀ ਸਾਫ, ਸੁੰਬ ਦਾ ਸਾਈਜ਼ ਦੇਖੋ ਬਹੁਤ ਸੋਹਣਾ ਪੈਰ ਆ, ਨਰੋਆ ਸੁੰਬ ਆ। ਜਿੱਦਾਂ ਸਿਆਣੇ ਕਹਿੰਦੇ ਹੁੰਦੇ ਨਾ ਵੀ ਸਿਰਫ ਆਪਾਂ ਨੂੰ ਕੰਨ ਨਹੀਂ ਚੰਗਾ ਚਾਹੀਦਾ, ਨਾਲ ਬਾਡੀ ਬਣਤਰ ਮਜ਼ਬੂਤ, ਪੇਟਲ ਹੋਵੇ ਘੋੜੀ, ਸੁੰਬ ਮੋਟਾ ਹੋਵੇ, ਤਾਂ ਹੀ ਘੋੜੀ ਦੇ ਵੀ ਮੂਹਰੇ ਬੱਚੇ 'ਚ ਵਧੀਆ ਜਾਂਦਾ। ਤਾਂ ਮਿੱਤਰੋ ਘੋੜਾ ਕਾਂਟੇ ਦਾ ਬੱਚਾ ਜੀ ਤੋਂ ਗੱਭਣਾ, ਘੋੜੀ ਦੇ ਨਾਲ ਸੁੰਬ, ਧੌਣ, ਕੰਨ ਕੰਡੀਸ਼ਨ ਸਾਰੀ ਚੰਗੇ, ਪੇਟਲ ਘੋੜੀ ਹੈ, ਗੱਭਣ ਚੈੱਕ ਪਾਸ ਆ। ਤੁਹਾਨੂੰ ਮੰਨ ਲਓ ਐਂ ਆ ਵੀ ਘੋੜਾ ਨਹੀਂ ਲੱਭਣਾ ਪੈਣਾ, ਹੀਟ ਨਹੀਂ ਦੇਖਣੀ ਪੈਣੀ, ਗੱਭਣ ਚੈੱਕ ਪਾਸ ਮਿਲ ਜਾਣੇ। ਥੋੜ੍ਹੇ ਟਾਈਮ ਨੂੰ ਘੋੜੀ ਨੇ ਸੂ ਪੈਣਾ, ਕੰਨ ਕੁੰਨ ਕੁੰਡੀ ਵਾਲਾ ਲੱਗਿਆ, ਜਾਇਜ਼ ਮੁੱਲ ਦੀ ਫਿਰ ਮੈਂ ਕਹਿੰਦਾ, ਤੇ ਭਾਅ ਵੀ ਮੰਨ ਲਓ ਜਮਾਂ ਜਾਇਜ਼ ਆਪਾਂ ਦੱਸ ਹੀ ਦਿੱਤਾ, ਪਰ ਉਮਰ ਵੀ ਨਵੀਂ ਆ, ਸਾਢੇ ਚਾਰ ਕੁ ਸਾਲ ਦੀ ਉਮਰ ਆ, ਬਾਡੀ ਬੁੱਡੀ ਸੋਹਣੀ ਆ, ਸਵਾਰੀ ਦੀ ਪਾਸ ਸੋਹਣਾ ਤੁਰਦੀ ਆ। ਜਿਹੜੇ ਵੀ ਮੇਰੇ ਭਰਾ ਦੇ ਪਸੰਦ ਹੋਈ, ਖਰੀਦਣ ਦਾ ਚਾਹਵਾਨ ਹੋਇਆ, ਨੰਬਰ ਥੱਲੇ ਚੱਲੀ ਜਾਂਦੇ ਆ, ਥੱਲੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਮਿਲਦੇ ਆ ਜਲਦ ਨਵੀਂ ਵੀਡੀਓ ਨੂੰ, ਧੰਨਵਾਦ।